ਗੁਰਦਾਸਪੁਰ ਦੇ ਅਮਨਵਾੜਾ ਬਾਜ਼ਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਦੇ ਦੋ ਨੌਜਵਾਨਾਂ ਨੂੰ ਦੁਕਾਨਦਾਰਾਂ ਨੇ ਕਾਬੂ ਕਰ ਲਿਆ, ਜੋ ਕਿ ਮਾਰਕੀਟ ਵਿੱਚੋਂ ਕਿਸੇ ਦੇ ਮੋਟਰਸਾਈਕਲ ਤੇ ਬੈਠ ਕੇ ਮਾਸਟਰ ਚਾਬੀ ਨਾਲ ਮੋਟਰਸਾਈਕਲ ਦਾ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਬਾਜ਼ਾਰ ਵਿੱਚ ਮੌਜੂਦ ਕੁਝ ਵਿਅਕਤੀਆਂ ਨੇ ਦੇਖਿਆ ਤੇ ਲੋਕਾਂ ਨੇ ਉਹਨਾਂ ਨੂੰ ਫੜ ਕੇ ਪਹਿਲਾਂ ਛਿੱਤਰ ਪਰੇਡ ਕੀਤੀ ਅਤੇ ਫਿਰ ਪੁਲਿਸ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ। ਮੌਕੇ ਤੇ ਪਹੁੰਚੇ ਪੀਸੀਆਰ ਇੰਚਾਰਜ ਵਿਨੋਦ ਨੇ ਦੱਸਿਆ ਕਿ ਉਹਨਾਂ ਨੂੰ ਬਾਜ਼ਾਰ 'ਚੋਂ ਕਿਸੇ ਵਿਅਕਤੀ ਦਾ ਫੋਨ ਆਇਆ ਸੀ ਕਿ ਦੋ ਨੌਜਵਾਨਾਂ ਨੂੰ ਬਾਜ਼ਾਰ ਦੇ ਲੋਕਾਂ ਨੇ ਮੋਟਰਸਾਈਕਲ ਚੋਰੀ ਕਰਦੇ ਹੋਏ ਫੜ ਲਿਆ ਹੈ ਅਤੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਚੋਰਾਂ ਨੂੰ ਕਾਬੂ ਕਰਕੇ ਥਾਣਾ ਸਿਟੀ ਵਿਖੇ ਲੈ ਜਾ ਰਹੇ ਹਨ। ਇਹਨਾਂ ਕੋਲੋਂ ਗਹਿਰਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਉਹ ਕਿੱਥੇ ਰਹਿੰਦੇ ਹਨ ਅਤੇ ਹੁਣ ਤੱਕ ਕਿੰਨੀ ਚੋਰੀਆਂ ਕੀਤੀਆਂ ਨੇ। ਜੇਕਰ ਚੋਰੀ ਦੀਆਂ ਵਾਰਦਾਤਾਂ ਦਾ ਖੁਲਾਸਾ ਹੋਇਆ ਤਾਂ ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀਆਂ। ਇਸ ਕਰਕੇ ਸਾਰੇ ਲੋਕ ਚੁਕੰਨੇ ਸੀ। ਅੱਜ ਆ ਦੋ ਚੋਰ ਫੜੇ ਆ ਮੋਟਰਸਾਈਕਲ ਚੋਰੀ ਕਰਦੇ। ਬੜੀ ਜਦੋਜਹਿਦ ਕਰਕੇ ਬਾਜ਼ਾਰ ਵਾਲਿਆਂ ਫੜੇ ਆ ਤੇ ਫੜ ਕੇ ਹੁਣ ਆ ਪੁਲਿਸ ਨੂੰ ਆਪਾਂ ਦੇਣ ਲੱਗੇ ਆ। ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ। ਇਹਨਾਂ ਕੋਲ ਚਾਬੀ ਆ, ਚੋਰ ਚਾਬੀ ਆ, ਰੰਗੇ ਹੱਥ ਫੜਿਆ ਲੋਕਾਂ ਨੇ, ਠੀਕ ਹੈ ਨਾ? ਚਾਬੀ ਸਾਹਿਬ ਨਾਲ ਦੇਤੀ ਆ। ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਬੀਆਂ ਲਾਉਣ ਦੀ ਮੋਟਰਸਾਈਕਲ ਜਿਹਨੂੰ ਲਾਗੀ ਲੈ ਕੇ ਚੱਲ ਜਾਣਾ ਸੀ। ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ, ਪੰਜ ਛੇ ਦੁਕਾਨਦਾਰ ਆ ਜਿਹਨਾਂ ਨੇ ਵੇਖਿਆ ਵਾ, ਇਹਨਾਂ ਨੂੰ ਗੱਲ ਦੇ ਆ। ਬਾਅਦ ਚੋਂ ਇੱਕ ਫੜਿਆ ਚਵਾਲੇ ਮੰਦ ਲਾ ਕੇ, ਦੂਜਾ ਭੱਜ ਗਿਆ, ਉਹ ਮਾਵੜੇ ਚੋਂ ਹੀ ਫੜਿਆ। ਹਾਂਜੀ, ਇਹ ਆਪਣੇ ਆਪ ਦੱਸਣ ਲੱਗੇ ਆਪਾਂ ਧਾਰੀਵਾਲ ਲਾਗੇ ਕਲੇਰ ਕਲਾਂ ਪਿੰਡ, ਉੱਥੋਂ ਦੇ ਆ। ਠੀਕ ਹੈ ਨਾ ਜੀ? ਅੱਜ ਪੁਲਿਸ ਦੇ ਹਵਾਲੇ ਕਰਤਾ, ਹੁਣ ਅੱਗੇ ਪੁਲਿਸ ਤਫਤੀਸ਼ ਕਰੇਗੀ।
ਇਤਲਾਹ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚੱਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਹੈ ਕਿ ਨਹੀਂ? ਜੋ ਕਾਰਵਾਈ ਬਣਦੀ ਕਰ ਦਿਆਂਗੇ।
ਗੁਰਦਾਸਪੁਰ ਦੇ ਅਮਨਵਾੜਾ ਬਾਜ਼ਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਦੇ ਦੋ ਨੌਜਵਾਨਾਂ ਨੂੰ ਦੁਕਾਨਦਾਰਾਂ ਨੇ ਕਾਬੂ ਕਰ ਲਿਆ, ਜੋ ਕਿ ਮਾਰਕੀਟ ਵਿੱਚੋਂ ਕਿਸੇ ਦੇ ਮੋਟਰਸਾਈਕਲ ਤੇ ਬੈਠ ਕੇ ਮਾਸਟਰ ਚਾਬੀ ਨਾਲ ਮੋਟਰਸਾਈਕਲ ਦਾ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਬਾਜ਼ਾਰ ਵਿੱਚ ਮੌਜੂਦ ਕੁਝ ਵਿਅਕਤੀਆਂ ਨੇ ਦੇਖਿਆ ਤੇ ਲੋਕਾਂ ਨੇ ਉਹਨਾਂ ਨੂੰ ਫੜ ਕੇ ਪਹਿਲਾਂ ਛਿੱਤਰ ਪਰੇਡ ਕੀਤੀ ਅਤੇ ਫਿਰ ਪੁਲਿਸ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ। ਮੌਕੇ ਤੇ ਪਹੁੰਚੇ ਪੀਸੀਆਰ ਇੰਚਾਰਜ ਵਿਨੋਦ ਨੇ ਦੱਸਿਆ ਕਿ ਉਹਨਾਂ ਨੂੰ ਬਾਜ਼ਾਰ 'ਚੋਂ ਕਿਸੇ ਵਿਅਕਤੀ ਦਾ ਫੋਨ ਆਇਆ ਸੀ ਕਿ ਦੋ ਨੌਜਵਾਨਾਂ ਨੂੰ ਬਾਜ਼ਾਰ ਦੇ ਲੋਕਾਂ ਨੇ ਮੋਟਰਸਾਈਕਲ ਚੋਰੀ ਕਰਦੇ ਹੋਏ ਫੜ ਲਿਆ ਹੈ ਅਤੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਚੋਰਾਂ ਨੂੰ ਕਾਬੂ ਕਰਕੇ ਥਾਣਾ ਸਿਟੀ ਵਿਖੇ ਲੈ ਜਾ ਰਹੇ ਹਨ। ਇਹਨਾਂ ਕੋਲੋਂ ਗਹਿਰਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਉਹ ਕਿੱਥੇ ਰਹਿੰਦੇ ਹਨ ਅਤੇ ਹੁਣ ਤੱਕ ਕਿੰਨੀ ਚੋਰੀਆਂ ਕੀਤੀਆਂ ਨੇ। ਜੇਕਰ ਚੋਰੀ ਦੀਆਂ ਵਾਰਦਾਤਾਂ ਦਾ ਖੁਲਾਸਾ ਹੋਇਆ ਤਾਂ ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀਆਂ। ਇਸ ਕਰਕੇ ਸਾਰੇ ਲੋਕ ਚੁਕੰਨੇ ਸੀ। ਅੱਜ ਆ ਦੋ ਚੋਰ ਫੜੇ ਆ ਮੋਟਰਸਾਈਕਲ ਚੋਰੀ ਕਰਦੇ। ਬੜੀ ਜਦੋਜਹਿਦ ਕਰਕੇ ਬਾਜ਼ਾਰ ਵਾਲਿਆਂ ਫੜੇ ਆ ਤੇ ਫੜ ਕੇ ਹੁਣ ਆ ਪੁਲਿਸ ਨੂੰ ਆਪਾਂ ਦੇਣ ਲੱਗੇ ਆ। ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ। ਇਹਨਾਂ ਕੋਲ ਚਾਬੀ ਆ, ਚੋਰ ਚਾਬੀ ਆ, ਰੰਗੇ ਹੱਥ ਫੜਿਆ ਲੋਕਾਂ ਨੇ, ਠੀਕ ਹੈ ਨਾ? ਚਾਬੀ ਸਾਹਿਬ ਨਾਲ ਦੇਤੀ ਆ। ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਬੀਆਂ ਲਾਉਣ ਦੀ ਮੋਟਰਸਾਈਕਲ ਜਿਹਨੂੰ ਲਾਗੀ ਲੈ ਕੇ ਚੱਲ ਜਾਣਾ ਸੀ। ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ, ਪੰਜ ਛੇ ਦੁਕਾਨਦਾਰ ਆ ਜਿਹਨਾਂ ਨੇ ਵੇਖਿਆ ਵਾ, ਇਹਨਾਂ ਨੂੰ ਗੱਲ ਦੇ ਆ। ਬਾਅਦ ਚੋਂ ਇੱਕ ਫੜਿਆ ਚਵਾਲੇ ਮੰਦ ਲਾ ਕੇ, ਦੂਜਾ ਭੱਜ ਗਿਆ, ਉਹ ਮਾਵੜੇ ਚੋਂ ਹੀ ਫੜਿਆ।
ਹਾਂਜੀ, ਇਹ ਆਪਣੇ ਆਪ ਦੱਸਣਗੇ ਕਿ ਆਪਾਂ ਧਾਰੀਵਾਲ ਲਾਗੇ ਕਲੇਰ ਕਲਾਂ ਪਿੰਡ, ਉੱਥੋਂ ਦੇ ਆ। ਠੀਕ ਹੈ ਨਾ ਜੀ? ਹਾਂਜੀ, ਪੁਲਿਸ ਦੇ ਹਵਾਲੇ ਕਰਤਾ, ਹੁਣ ਅੱਗੇ ਪੁਲਿਸ ਤਫਤੀਸ਼ ਕਰੇਗੀ।
ਇਤਲਾਹ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚੱਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਹੈ ਕਿ ਨਹੀਂ? ਜੋ ਕਾਰਵਾਈ ਬਣਦੀ ਕਰ ਦਿਆਂਗੇ।